ਬੱਸ ਦਾ ਲਾਇਸੈਂਸ free ਦੇ ਵਿੱਚ ਕਰਨ ਦਾ ਕੀ ਤਰੀਕਾ ਕਾਰ ਆ? ਬਹੁਤ ਸਾਰੇ ਭੈਣ ਭਰਾ ਇਦਾਂ ਦੇ ਕਮੈਂਟ ਕਰਦੇ ਰਹਿੰਦੇ ਆ, ਖਾਸ ਕਰਕੇ ਜਦੋਂ ਮੈਂ ਡਿਊਟੀ ਤੇ ਹੁੰਦਾ ਤੇ ਇਦਾਂ ਦੇ ਕਮੈਂਟ ਜ਼ਰੂਰ ਆਉਂਦੇ ਆ। ਤਰੀਕਾਕਾਰ ਤਾਂ ਇਹਦਾ ਇਹੋ ਹੀ ਹੁੰਦਾ ਆ ਜੀ, ਸਾਡੇ ਕੋਲ ਤਿੰਨ ਆਪਸ਼ਨ ਹੁੰਦੇ ਸੀਗੇ ਪਹਿਲਾਂ, ਹੁਣ ਵੀ ਦੋ ਹੈਗੇ ਆ। ਇੱਕ ਤੁਹਾਨੂੰ ਪੁੱਛਣਾ ਪਏਗਾ ਜੌਬ ਸੈਂਟਰ ਵਾਲਿਆਂ ਕੋਲੋਂ ਕਿ ਉਹ ਹੁਣ ਕਰਵਾਉਂਦੇ ਆ ਜਾਂ ਨਹੀਂ ਕਰਵਾਉਂਦੇ, ਕਿਉਂਕਿ ਇਹਨਾਂ ਨੇ ਕਿਹਾ ਸੀ ਕਿ Bürgergeld ਬੰਦ ਕਰਕੇ ਉਹਦੀ ਥਾਂ ਤੇ ਆਪਾਂ Grundsicherung für Arbeitssuchende ਲੈ ਕੇ ਆਵਾਂਗੇ, ਜਿਹਦੇ ਵਿੱਚ ਫਿਰ ਜਿਹੜਾ ਆ Bildungsgutscheine inklusive ਨਹੀਂ ਹੁੰਦੇ। ਫਿਰ ਵੀ ਤੁਸੀਂ ਆਪਣੇ Fall manager ਦੇ ਕੋਲੋਂ ਗੱਲਬਾਤ ਕਰਕੇ ਪੁੱਛ ਸਕਦੇ ਹੋ, ਜਿਹੜਾ ਕੋਈ ਭੈਣ ਭਰਾ ਆਪਣਾ ਜੌਬ ਸੈਂਟਰ ਤੇ ਨਿਰਭਰ ਕਰਦਾ ਆ, ਤੇ ਤੁਸੀਂ ਪੁੱਛ ਸਕਦੇ ਹੋ ਕਿ ਉਹ ਤੁਹਾਨੂੰ ਲਾਇਸੈਂਸ ਕਰਵਾਉਂਦੇ ਆ ਜਾਂ ਨਹੀਂ ਕਰਵਾਉਂਦੇ, ਠੀਕ ਹੈ ਜੀ। ਤੇ ਦੋ ਆਪਸ਼ਨ ਜਿਹੜੇ ਹਜੇ ਵੀ ਹੈਗੇ ਆ, ਪਹਿਲਾ ਤਾਂ ਇਹ ਹੈਗਾ ਆ ਕਿ ਜੇ ਆਪਾਂ Arbeitsamt ਤੋਂ ਜਿਹੜਾ ਆਪਣਾ Arbeitslosengeld ਲੈ ਰਹੇ ਆ, ਤੇ ਫਿਰ ਆਪਾਂ ਜਾਂ ਤਾਂ ਆਪਣੀ Vorstellungsgespräch ਦੇ ਵਿੱਚ ਹੀ ਇਹ ਗੱਲ ਕਰ ਲਈਏ, ਆਪਣਾ ਪੱਖ ਰੱਖ ਦਈਏ ਕਿ ਮੈਂ ਇੰਟਰਸਟਿਡ ਆ, ਬੱਸ ਦਾ ਜਾਂ ਟਰੱਕ ਦਾ ਲਾਇਸੈਂਸ ਕਰਨਾ ਚਾਹੁੰਦਾ ਆ, ਤੇ ਫਿਰ ਜਿਹੜਾ ਤੁਹਾਡਾ Fall manager ਹੁੰਦਾ ਆ, ਉਹ ਤੁਹਾਨੂੰ ਕਹਿੰਦਾ ਹੈ ਕਿ Zusicherung ਲੈ ਕੇ ਆਓ ਕਿਸੇ ਕੰਪਨੀ ਤੋਂ, ਤੇ ਤੁਸੀਂ ਕਿਸੇ ਕੰਪਨੀ 'ਚ ਗੱਲਬਾਤ ਕਰਦੇ ਹੋ, ਜਿਵੇਂ ਡੋਇਚੇ ਬਾਨ 'ਚ ਮੈਂ ਕੰਮ ਕਰਦਾ ਆ, ਇੱਥੇ ਹਿਆਗ ਹੈਗੀ ਆ ਜਾਂ ਫਿਸ਼ਲੇ ਆ, ਹੋਰ ਬਹੁਤ ਸਾਰੀਆਂ ਕੰਪਨੀਆਂ ਜਰਮਨੀ ਦੇ ਵਿੱਚ, ਕਿਸੇ ਕੋਲ ਚਲੇ ਜਾਓ ਤੇ ਉਹ ਤੁਹਾਨੂੰ Zusicherung ਦਿੰਦੇ ਆ, ਠੀਕ ਆ ਜੀ, ਤੁਹਾਡੇ ਕੋਲ ਲਾਇਸੈਂਸ ਹੋਏਗਾ ਤੇ ਸਾਡੇ ਕੋਲ ਤੁਹਾਡੇ ਲਈ ਕੰਮ ਹੈਗਾ ਆ। ਤੇ ਉਸ ਤੋਂ ਬਾਅਦ ਤੁਹਾਨੂੰ Arbeitsamt ਜਿਹੜਾ ਆ ਇੱਕ Bildungsgutschein ਬਣਾ ਦਿੰਦੀ ਆ ਤੇ ਤੁਸੀਂ ਆਪਣਾ ਲਾਇਸੈਂਸ ਸ਼ੁਰੂ ਕਰ ਸਕਦੇ ਹੋ, ਠੀਕ ਆ ਜੀ। ਤੇ ਇੱਕ ਹੋਰ ਹੁੰਦਾ ਆ ਆਪਸ਼ਨ, ਕਈ ਕੰਪਨੀਆਂ ਵੀ ਤੁਹਾਡੇ ਨਾਲ ਕੰਟਰੈਕਟ ਕਰਕੇ ਕੁਝ ਮਿੱਥੇ ਸਮੇਂ ਦਾ, ਚਾਰ ਸਾਲ ਦਾ ਜਾਂ ਪੰਜ ਸਾਲ ਦਾ ਜਾਂ ਤਿੰਨ ਸਾਲ ਦਾ ਮਿੱਥੇ ਸਮੇਂ ਦਾ ਕੰਟਰੈਕਟ ਕਰਕੇ ਵੀ ਕਰਵਾ ਦਿੰਦੀਆਂ ਨੇ। ਉਹ ਫਿਰ ਤੁਹਾਨੂੰ ਆਪ ਲੱਭਣਾ ਪਏਗਾ। ਬਹੁਤ ਸਾਰੀਆਂ ਕੰਪਨੀਆਂ ਨੇ ਜਰਮਨੀ ਦੇ ਵਿੱਚ, ਕਈ ਕਰਵਾਉਂਦੀਆਂ ਨੇ ਤੇ ਕਈ ਨਹੀਂ ਕਰਵਾਉਂਦੀਆਂ, ਠੀਕ ਹੈ ਜੀ। ਬਾਕੀ ਹੁਣੇ ਹੁਣੇ ਹੀ ਸਾਡੇ ਦੋ ਭਰਾਵਾਂ ਨੇ ਇੱਥੇ Arbeitsamt ਤੋਂ ਕੀਤਾ ਹੈ ਲਾਇਸੈਂਸ, ਠੀਕ ਹੈ ਜੀ। ਤੇ ਤਿੰਨ ਭਰਾਵਾਂ ਨੇ ਜਿਹੜੇ ਮੈਨੂੰ ਮਿਲਦੇ ਰਹਿੰਦੇ ਆ, ਉਹਨਾਂ ਨੇ ਆਪਣੇ ਪੱਲਿਓਂ ਕੀਤਾ ਸੀ। ਇੱਕ ਨੇ ਜਦੋਂ ਕੀਤਾ ਸੀ ਉਹਦਾ ਨੌਂ ਹਜ਼ਾਰ ਯੂਰੋ ਲੱਗਾ ਸੀ, ਇੱਕ ਦਾ ਗਿਆਰਾਂ ਹਜ਼ਾਰ ਪੰਜ ਸੌ ਕੁਛ ਲੱਗਾ ਸੀਗਾ ਤੇ ਇੱਕ ਦਾ ਵੀ ਇਦਾਂ ਹੀ ਗਿਆਰਾਂ ਤੋਂ ਬਾਰਾਂ ਹਜ਼ਾਰ ਦੇ ਵਿੱਚ ਦੱਸ ਰਿਹਾ ਸੀ ਭਾਜੀ ਕਿ ਸਾਡਾ ਲੱਗਾ ਆ। ਉਹਨਾਂ ਨੇ ਆਪਣੇ ਪੱਲਿਓਂ ਪੇ ਕੀਤੇ ਸੀ ਤੇ ਇਸ ਹਿਸਾਬ ਨਾਲ ਉਹਨਾਂ ਲਾਇਸੈਂਸ ਕੀਤਾ ਸੀ। ਤੇ ਜਿਹੜਾ ਇਹ ਲਾਇਸੈਂਸ ਆ ਪੰਜ ਛੇ ਮਹੀਨਿਆਂ ਦੇ ਵਿੱਚ ਹੋ ਜਾਂਦਾ ਆ, ਠੀਕ ਹੈ ਜੀ। ਤੇ ਜੇ ਲਾਇਸੈਂਸ ਸਾਡੇ ਕੋਲ ਕਾਰ ਵਾਲਾ ਲਾਇਸੈਂਸ ਇਹ ਦੋ ਸਾਲ ਪੁਰਾਣਾ ਆ ਜਾਂ ਦੋ ਸਾਲ ਤੋਂ ਜ਼ਿਆਦਾ ਪੁਰਾਣਾ ਆ, ਠੀਕ ਆ ਜੀ, ਤੇ ਫਿਰ ਸਾਨੂੰ ਜਿਹੜਾ ਆ ਨਾਰਮਲ Stunde ਲਾਣੇ ਪੈਂਦੇ ਆ। ਜੇ ਲਾਇਸੈਂਸ ਨਵਾਂ ਆ ਕਾਰ ਦਾ, ਜੇ ਦੋ ਸਾਲ ਨਹੀਂ ਹੋਏ, ਤੇ ਫਿਰ ਸਾਨੂੰ ਜਿਹੜਾ ਘੰਟੇ ਥੋੜੇ ਜ਼ਿਆਦਾ ਲਾਣੇ ਪੈਂਦੇ ਆ, ਠੀਕ ਆ ਜੀ। ਬਾਕੀ ਥਿਊਰੀ ਵੀ ਕਰਨੀ ਪੈਂਦੀ ਆ, I H K the theory ਵੀ ਕਰਨੀ ਪੈਂਦੀ ਆ, ਲਾਇਸੈਂਸ ਦੀ ਥਿਊਰੀ ਵੀ ਕਰਨੀ ਪੈਂਦੀ ਆ ਤੇ ਨਾਲ ਪ੍ਰੈਕਟਿਸ ਜਿਹੜਾ ਆ, ਪ੍ਰੈਕਟੀਕਲ ਟੈਸਟ ਵੀ ਹੁੰਦਾ ਆ, ਠੀਕ ਆ ਜੀ। ਸੋ I hope ਮੈਂ ਤੁਹਾਡੇ ਕਮੈਂਟਾਂ ਦੇ ਜਵਾਬ ਦੇ ਪਾਇਆ ਹੋਵਾਂਗਾ ਇਸ ਵੀਡੀਓ ਰਾਹੀਂ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਫੋਲੋ ਕਰ ਦਿਓ। ਜੇ ਕੋਈ ਗੁਸਤਾਖੀ ਹੋ ਜਾਂਦੀ ਹੈ ਜਾਣੇ ਅਣਜਾਣੇ ਵੀ, ਤੁਹਾਡੇ ਸਾਰਿਆਂ ਤੋਂ ਹੱਥ ਜੋੜ ਕੇ ਮਾਫੀ ਚਾਹੁੰਦੇ ਜੀ। ਆਪਾਂ ਮਿਲਦੇ ਜੀ ਰੱਬ ਲਾਵੇ ਅਗਲੀ ਵੀਡੀਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਤੇ, ਜਿਉਂਦੇ ਵਸਦੇ ਰਹੋ।